ਜਿਵੇਂ ਸੰਸਦ ਦੇ ਅੰਦਰ ਬਿਨਾਂ ਕਿਸੇ ਨੋਕਜੋਗ ਤੇ ਬਿਨਾਂ ਬਹਿਸ ਦੇ ਬਿਨਾਂ ਤਕਰਾਰ ਦੇ ਕੋਈ ਵੀ ਫੈਸਲਾ ਸੰਪੂਰਣ ਨਹੀਂ ਹੁੰਦਾ ਉਸੇ ਤਰ੍ਹਾਂ ਹੀ ਸੂਬੇ ਜਾਂ ਦੇਸ਼ ਦੇ ਵਿੱਚ ਵੀ ਜਦ ਤੱਕ ਰਾਜਨੀਤੀ ਦੇ ਵਿੱਚ ਕੋਈ ਵੱਡੀ ਹਲਚਲ ਨਹੀਂ ਹੁੰਦੀ ਉਦਾਂ ਚੋਣਾਂ ਨਹੀਂ ਪੂਰੀਆਂ ਹੁੰਦੀਆਂ ਤੇ ਛੋਟੀਆਂ ਛੋਟੀਆਂ ਗੱਲਾਂ ਹੀ ਵੱਡੇ ਮੁੱਦੇ ਬਣ ਜਾਂਦੇ ਨੇ ਤੇ ਇੱਕ ਵਾਰ ਫਿਰ ਹਾਜ਼ਰਾਂ ਤੁਹਾਡੇ ਸਾਹਮਣੇ ਰਾਜਾ ਸੇਵਾ ਪ੍ਰੋਗਰਾਮ ਨੂੰ ਲੈ ਕੇ ਜਿਸ ਦੇ ਵਿੱਚ ਗੱਲਬਾਤ ਕਰਾਂਗੇ ਮਹਿਲਾ ਦੇ ਰੱਖਵੇਂ ਕਰਨ ਦੀ ਅਤੇ ਭਾਰਤ ਅਤੇ ਕੈਨੇਡਾ ਸਰਕਾਰ ਦੇ ਵਿਚਕਾਰ ਜਿਹੜੀ ਜੰਗ ਛਿੜੀ ਹੈ ਉਸ ਨੂੰ ਲੈ ਕੇ ਕਿਉਂਕਿ ਇੱਕ ਵੱਡਾ ਝਟਕਾ ਮਿਲਿਆ ਹੈ ਉਹਨਾਂ ਵਿਦਿਆਰਥੀਆਂ ਦੇ ਲਈ ਉਹਨਾਂ ਨਾਗਰਿਕਾਂ ਦੇ ਲਈ ਜੋ ਕੈਨੇਡਾ ਦੇ ਵਿੱਚ ਰਹਿ ਰਹੇ ਨੇ ਜੋ ਭਾਰਤ ਤੋਂ ਕੈਨੇਡਾ ਜਾਣਾ ਚਾਹੁੰਦੇ ਨੇ ਜੋ ਕੈਨੇਡਾ ਤੋਂ ਭਾਰਤ ਵਾਪਸ ਆਉਣਾ ਚਾਹੁੰਦੇ ਨੇ ਉਹਨਾਂ ਲਈ ਇੱਕ ਵੱਡਾ ਝਟਕਾ ਹੈ ਭਾਰਤ ਦੇ ਵੱਲੋਂ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਕੈਨੇਡਾ ਸਰਕਾਰ ਦੇ ਵੱਲੋਂ ਵੀ ਜਾਰੀ ਕੀਤੀ ਗਈ ਹੈ ਇਹਨਾਂ ਸਭ ਮੁੱਦਿਆਂ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਨਰਿੰਦਰਜੀਤ ਨਿੰਦਜੀ ਜਿਸ ਤਰੀਕੇ ਦੇ ਨਾਲ ਇੱਕ ਵੱਡਾ ਝਟਕਾ ਮਿਲਿਆ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜੀ20 ਸੰਮੇਲਨ ਖਤਮ ਹੁੰਦਾ ਆ ਸੰਸਦ ਦੇ ਵਿੱਚ ਕੈਨੇਡਾ ਦੇ ਸਰਕਾਰ ਵੱਲੋਂ ਬਿਆਨ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਇਹ ਮੁੱਦਾ ਜਿਹੜਾ ਹੈ ਉਹ ਬਹੁਤ ਜ਼ਿਆਦਾ ਭਖਦਾ ਗਿਆ ਤੇ ਉਹ ਵੱਡਾ ਝਟਕਾ ਹੋਣ ਹੈਗਾ ਯਾਰ ਕਿ ਵੀਜ਼ੇ ਜਿਹੜੇ ਨੇ ਉਹ ਰਿਜੈਕਟ ਕੀਤੇ ਜਾ ਰਹੇ ਨੇ ਸਪੈਂਡ ਕੀਤੇ ਜਾ ਰਹੇ ਨੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਇਸ ਮੁੱਦੇ ਨੂੰ ਦੇਖੋ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਜਿਸ ਤਰ੍ਹਾਂ ਕੈਨੇਡਾ ਦੇ ਵਿੱਚ ਭਾਵੇਂ ਗੱਲ ਕੀਤੀ ਜਾਵੇ ਭਾਈ ਹਰਦੀਪ ਸਿੰਘ ਨੇਜਰ ਦੇ ਮਾਮਲੇ ਨੂੰ ਲੈ ਕੇ ਤੇ ਦੂਸਰੇ ਪਾਸੇ ਜੀਸਮਿਟ ਦੇ ਵਿੱਚ ਇਸ ਤਰ੍ਹਾਂ ਟ੍ਰੂਟੋ ਸਾਹਿਬ ਦੇ ਨਾਲ ਹੋਇਆ ਉਸ ਤੋਂ ਬਾਅਦ ਇੱਕ ਵੱਡਾ ਝਟਕਾ ਦਿੱਤਾ ਹੈ ਭਾਰਤ ਦੇ ਵਿੱਚ ਜੋ ਇਮੀਗ੍ਰੇਸ਼ਨ ਹੈ ਬੀਐਸਐਲ ਇੰਟਰਨੈਸ਼ਨਲ ਇਮੀਗ੍ਰੇਸ਼ਨ ਵੈਬਸਾਈਟ ਦੇ ਵੱਲੋਂ ਇੱਕ ਪੋਰਟਲ ਦੇ ਵਿੱਚ ਇਨਫੋਰਮੇਸ਼ਨ ਨੋਟਿਸ ਪਾਇਆ ਗਿਆ ਹੈ ਕਿ 21 ਸਤੰਬਰ ਤੋਂ ਅਗਲੇ ਹੁਕਮਾਂ ਦੇ ਤੱਕ ਜੋ ਕੈਨੇਡੀਅਨ ਪਾਸਪੋਰਟ ਵਾਲੇ ਨਵੇਂ ਨਾਗਰਿਕ ਨੇ ਉਹ ਕੈਨੇਡਾ ਕੈਨੇਡਾ ਤੋਂ ਇੰਡੀਆ ਦੇ ਵਿੱਚ ਨਹੀਂ ਆ ਸਕਣਗੇ ਉਹਨਾਂ ਨੂੰ ਵੀਜ਼ੇ ਨਹੀਂ ਮਿਲਣਗੇ ਪਰ ਇਹ ਸਭ ਦੇ ਵਿੱਚ ਜੋ ਮੁੱਖ ਕਾਰਨ ਸਾਹਮਣੇ ਆਉਂਦੇ ਪਏ ਨੇ ਉਹ ਕਾਰਨਾਂ ਤੇ ਵੀ ਚਰਚਾ ਕਰਾਂਗੇ ਤਾਂ ਸਭ ਤੋਂ ਵੱਡੀ ਖਬਰ ਇਹ ਹੈ ਕਿ ਸਿਰਫ ਕੁਝ ਲੋਕ ਇਹ ਵੀ ਖਬਰਾਂਏ ਹੋਏ ਨੇ ਕਿ ਜਿਹੜੇ ਜਿਨ੍ਹਾਂ ਦੇ ਬੱਚੇ ਜਾਂ ਜਿਨ੍ਹਾਂ ਦੇ ਮਾਪੇ ਹੁਣੇ-ਹੁਣੇ ਕੈਨੇਡਾ ਦੇ ਵਿੱਚ ਗਏ ਸੀ ਜਾਂ ਜਿਹੜੇ ਬੱਚੇ ਉੱਥੇ ਸਟੱਡੀ ਕਰਦੇ ਪਏ ਨੇ ਪਰ ਹਾਲੇ ਪੀਆਰ ਨਹੀਂ ਹੋਏ ਉਹਨਾਂ ਦੇ ਮਨਾਂ ਦੇ ਵਿੱਚ ਸਸ਼ੋਪੰਜ ਬਣੀ ਹੋਈ ਹੈ ਕਿ ਸਾਡਾ ਕੀ ਹੋਵੇਗਾ ਪਰ ਸਭ ਦੇ ਵਿੱਚ ਕਿਤੇ ਨਾ ਕਿਤੇ ਉਹ ਵੈਬਸਾਈਟ ਤੋਂ ਬਾਅਦ ਖਬਰਾਂ ਨਸ਼ਰ ਹੋ ਗਈਆਂ ਪਰ ਇਹ ਨਹੀਂ ਦੱਸਿਆ ਗਿਆ ਕਿ ਉਹਨਾਂ ਦਾ ਕੀ ਬਣੂਗਾ ਇਸ ਸਭ ਦੇ ਵਿੱਚ ਉਹਨੇ ਦੱਸਿਆ ਗਿਆ ਹੈ ਕਿ ਜਿਨ੍ਹਾਂ ਦੇ ਕੋਲ ਸਿਰਫ ਕੈਨੇਡੀਅਨ ਪੀਆਰ ਹੈ ਜੀ ਉਹਨਾਂ ਨੂੰ ਇਹ ਰੋਕ ਲਗਾਈ ਗਈ ਹੈ ਪਰ ਹਾਲੇ ਤੱਕ ਸਥਿਤੀ ਸਪਸ਼ਟ ਨਹੀਂ ਹੋਈ ਸਥਿਤੀ ਦਾ ਸਪਸ਼ਟ ਹੋਣ ਦਾ ਕਾਰਨ ਕਿਤੇ ਨਾ ਕਿਤੇ ਮੰਨਿਆ ਜਾ ਰਿਹਾ ਨਿਜਰ ਦਾ ਮਾਮਲਾ ਜਾਂ ਜੀ 20 ਮਿੰਟ ਤੋਂ ਬਾਅਦ ਇਸ ਤਰ੍ਹਾਂ ਇਹ ਜਿਹੜੇ ਰੋਲੇ ਵਧੇ ਨੇ ਜਿਸ ਤੇ ਵਿੱਚ ਗੱਲ ਕੀਤੀ ਜਾਵੇ ਇੰਡੀਅਨ ਡਿਪਲੋਮੈਟਸ ਨੂੰ ਜਿਸ ਤਰ੍ਹਾਂ ਸਸਪੈਂਡ ਕੀਤਾ ਗਿਆ ਹੈ ਦੋਹੇ ਦੇਸ਼ਾਂ ਦੇ ਵੱਲੋਂ ਦੂਸਰੇ ਪਾਸੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਪਰ ਜੇਕਰ ਗੱਲ ਕੀਤੀ ਜਾਵੇ ਜਿਹੜੇ ਲੋਕ ਹੁਣ ਭਾਰਤ ਤੋਂ ਕੈਨੇਡਾ ਦੇ ਵਿੱਚ ਗਏ ਲੰਬਾ ਸਮਰ ਰਹੇ ਉਸ ਤੋਂ ਬਾਅਦ ਪੀਆਰ ਹੋ ਗਏ ਉਹਨਾਂ ਨੂੰ ਇੱਕ ਕਾਰਡ ਵੀ ਮਿਲਦੇ ਸੀ ওসিਆਈ ਕਾਰਡ ਕਹਿੰਦੇ ਨੇ ਉਹਨਾਂ ਨੂੰ ਜੇਕਰ ਉਹਨਾਂ ਦੇ ਕੋਲ ਉਹ ਕਾਰਡ ਹੈ ਗਿਆ ਤਾਂ ਸ਼ਾਇਦ ਉਹ ਜੋ ਇਹ ਨੋਟਿਸ ਲਗਾਇਆ ਗਿਆ ਵੈਬਸਾਈਟ ਤੇ ਉਸ ਤੇ ਜ਼ਿਕਰ ਨਹੀਂ ਕੀਤਾ ਗਿਆ ਇਸ ਕਰਕੇ ਜੇਕਰ ਉਹਨਾਂ ਕੋਲ OSI ਕਾਰਡ ਹੈਗੇ ਆ ਤਾਂ ਉਹ ਆ ਸਕਦੇ ਨੇ ਕੁਝ ਲੋਕ ਇਹ ਵੀ ਅਖਦੇ ਪਏ ਨੇ ਕਿ ਅਸੀਂ ਕੈਨੇਡਾ ਤੋਂ ਅਮਰੀਕਾ ਚਲੇ ਜਾਵਾਂਗੇ ਅਮਰੀਕਾ ਤੋਂ ਭਾਰਤ ਆ ਜਾਵਾਂਗੇ ਪਰ ਗਲਤ ਉਹੀ ਹੋਗੀ ਨਾ ਕਿ ਉਹਨਾਂ ਕੋਲ ਜਿਹੜਾ ਵੀਜ਼ਾ ਪਾਸਪੋਰਟ ਹੈ ਕੈਨੇਡੀਅਨ ਪਾਸਪੋਰਟ ਹੈ ਇਸ ਕਰਕੇ ਉਹ ਨਹੀਂ ਆ ਸਕਣਗੇ ਇਹ ਸਭ ਦੇ ਵਿੱਚ ਜ਼ਿਕਰ ਗੱਲ ਕੀਤੀ ਜਾਵੇ ਸ਼ੁਰੂਆਤ ਕਿਸ ਤਰ੍ਹਾਂ ਹੁੰਦੀ ਹੈ ਜੀ ਸ਼ੁਰੂਆਤ ਦੇ ਵਿੱਚ ਲਗਾਤਾਰ ਕੈਨੇਡਾ ਦੇ ਵਿੱਚ ਜਿਸ ਤਰ੍ਹਾਂ ਖਾਲਿਸਤਾਨੀ ਪੱਕੀ ਲਹਿਰ ਚੱਲਦੀ ਪਈ ਹੈ ਇਹ ਸਭ ਦੇ ਵਿੱਚ ਲਗਾਤਾਰ ਭਾਰਤ ਇਹ ਕਹਿੰਦਾ ਪਿਆ ਹੈ ਕਿ ਐਡੇ ਵੱਡੇ ਪੱਧਰ ਤੇ ਤੁਸੀਂ ਲਹਿਰ ਚਲਾਈ ਹੋਈ ਹੈ ਕੈਨੇਡਾ ਦੇ ਵਿੱਚ ਉਸ ਨੂੰ ਤੁਸੀਂ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ ਪਏ ਤੇ ਦੂਸਰੇ ਪਾਸੇ ਲਗਾਤਾਰ ਕੈਨੇਡਾ ਭਾਵੇਂ ਕਿ ਗੱਲ ਕੀਤੀ ਜਾਵੇ ਕਰੋਨਾ ਦੇ ਵੇਲੇ ਦੀ ਉਦੋਂ ਵੀ ਜਦੋਂ ਇੱਕ ਇਹਨਾਂ ਸਰਵਿਸਿਸ ਬੰਦ ਕੀਤੀਆਂ ਗਈਆਂ ਸੋ ਉਸ ਦੇ ਵਿੱਚ ਕਈ ਹੋਰ ਦੇਸ਼ ਵੀ ਸਨ ਪਰ ਇਸ ਵੇਲੇ ਦੇਖਿਆ ਗਿਆ ਹੈ ਕਿ ਤੁਸੀਂ ਮੰਨ ਕੇ ਚੱਲੋ ਕਿ ਬੀਐਸਐਲ ਇੰਟਰਨੈਸ਼ਨਲ ਜਿਹੜਾ ਇਮੀਗ੍ਰੇਸ਼ਨ ਇਹਨਾਂ ਨੇ ਤਾਂ ਬਦੂ ਰੋਕ ਲਗਾਈ ਗਈ ਹੈ ਕਿ ਕਾਰਨਾਂ ਦੇ ਕਰਕੇ ਕੁਝ ਵੀ ਕਾਰਨ ਵਾ ਇਸ ਕਰਕੇ ਰੋਕ ਲਗਾ ਦੇ ਬਾਕੀ ਦੇਸ਼ਾਂ ਨੂੰ ਰੋਕ ਨਹੀਂ ਲਗਾਈ ਕੇ ਕੈਨੇਡਾ ਜੀ ਲੋਕ ਇਹ ਕਹਿੰਦੇ ਪਏ ਨੇ ਕਿ ਜਿਸ ਤਰ੍ਹਾਂ ਹੁਣ ਟਰੂਡੋ ਸਾਹਿਬ ਜੀ 20 ਸਿਮਿਟ ਦੇ ਵਿੱਚ ਆਏ ਉਹਨਾਂ ਨੂੰ ਜੋ ਖਬਰਾਂ ਦੇ ਵਿੱਚ ਆਂਦਾ ਪਿਆ ਹੈ ਕਿ ਬਹੁਤ ਆਲੀਸ਼ਾਨ ਹੋਟਲ ਸਭ ਨੂੰ ਮਿਲੇ ਭਾਵੇਂ ਪ੍ਰੈਜ਼ੀਡੈਂਟ ਹੋਣ ਭਾਵੇਂ ਕਿ ਕੁਝ ਵੱਡੇ ਅਧਿਕਾਰੀ ਹੋਣ ਪਰ ਟਰੂਡੋ ਸਾਹਿਬ ਨਾਰਮਲ ਕਮਰੇ ਦੇ ਵਿੱਚ ਆਏ ਉਸ ਤੋਂ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ ਵੈਲਕਮ ਕੀਤਾ ਗਿਆ ਉਸ ਦੇ ਵਿੱਚ ਆਪ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਹੁਣ ਚਾ ਕੋ ਵੱਡੇ ਅਧਿਕਾਰੀ ਹੁਣ ਉਸ ਪੱਧਰ ਤੇ ਨਹੀਂ ਪਹੁੰਚੇ ਤੇ ਉਸ ਤੋਂ ਬਾਅਦ ਟਰੂਡੋ ਸਾਹਿਬ ਜਿਵੇਂ ਆਪਣੇ ਦੇਸ਼ ਦੇ ਵਿੱਚ ਜਾਂਦੇ ਨੇ ਪ੍ਰੈਸ ਕਾਨਫਰੰਸ ਕਰਦੇ ਨੇ ਉਸ ਤੋਂ ਬਾਅਦ ਜਿਹੜੇ ਦੋਵੇਂ ਦੇਸ਼ਾਂ ਦੇ ਜਿਹੜੇ ਹੈਗੇ ਆਪਣੇ ਡਿਪਲੋਮੈਟਸ ਸਪੈਂਡ ਕੀਤੇ ਜਾਂਦੇ ਨੇ ਉਸ ਤੋਂ ਬਾਅਦ ਐਡਵਾਈਜ਼ਰੀ ਜਾਰੀ ਹੋ ਜਾਂਦੀ ਹੈ ਐਡਵਾਈਜ਼ਰੀ ਦੇ ਵਿੱਚ ਇਸ ਕੱਲ ਦਾ ਜ਼ਿਕਰ ਕੀਤਾ ਜਾਂਦਾ ਹੈ ਕਿ ਜਿਹੜੇ ਲੋਕ ਕੈਨੇਡਾ ਤੋਂ ਭਾਰਤ ਆਉਣਗੇ ਉਹ ਉਹਨਾਂ ਦੇ ਵਿੱਚ ਐਡਵਾਈਜ਼ਰੀ ਦੇ ਵਿੱਚ ਜੰਮੂ ਕਸ਼ਮੀਰ ਦੀ ਗੱਲ ਕੀਤੀ ਗਈ ਹੈ ਅੰਜਾ ਕੁਝ ਖਬਰਾਂ ਦੇ ਵਿੱਚ ਪੰਜਾਬ ਦੇ ਸਰਹੱਦੀ ਏਰੀਆ ਦੀ ਗੱਲ ਕੀਤੀ ਗਈ ਹੈ ਕਿ ਜਿਵੇਂ ਤੁਸੀਂ ਇੱਥੇ ਜਾਣਦੇ ਹੋ ਤਾਂ ਤੁਸੀਂ ਆਪਣੇ ਆਪ ਦਾ ਆਪਣਾ ਖਿਆਲ ਰੱਖਣਾ ਹੈ ਪਰ ਇਸ ਸਭ ਦੇ ਵਿੱਚ ਹੁਣ ਮੇਨ ਗੱਲ ਕੀ ਹੈ ਤੁਸੀਂ ਜੰਮੂ ਕਸ਼ਮੀਰ ਜਾਣਦੇ ਹੋ ਜੀ ਕੀ ਸਾਰੇ ਜੰਮੂ ਕਸ਼ਮੀਰ ਦੇ ਵਿੱਚ ਪਾਬੰਦੀ ਹੈ ਇਹ ਐਡਵਾਈਜ਼ਰੀ ਦੇ ਵਿੱਚ ਇਸ ਗੱਲ ਦਾ ਹਾਇ ਤਾਂ ਕੋਈ ਮੈਂਸ਼ਨ ਨਹੀਂ ਗੱਲ ਕੀਤੀ ਗਈ ਜੇਕਰ ਪਾਬੰਦੀ ਹੈ ਤਾਂ ਕਿਸ ਏਰੀਆ ਦੇ ਵਿੱਚ ਹੈ ਪਰਟੀਕੂਲਰ ਏਰੀਆ ਦੇ ਵਿੱਚ ਉਹੀ ਪੰਜਾਬ ਦੀ ਗੱਲ ਕੀਤੀ ਜਾਵੇ ਜਾਂ ਸਰਹੱਦੀ ਏਰੀਆ ਦੀ ਗੱਲ ਕੀਤੀ ਜਾਵੇ ਦੂਸਰੇ ਪਾਸੇ ਜੋ ਇੰਡੀਅਨ ਸਰਕਾਰ ਦੇ ਵੱਲੋਂ ਆਪਣੇ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਜਿਵੇਂ ਕਿ ਹੁਣ ਦੇਖਿਆ ਗਿਆ ਹੈ ਕਿ ਕੈਨੇਡਾ ਦੇ ਵਿੱਚ ਵੱਡੇ ਪੱਧਰ ਤੇ ਅਹਿੰਸਾ ਹੁੰਦੀ ਪਈ ਆ ਚੋਰੀ ਚਕਾਰੀ ਕਤਲ ਜਿਵੇਂ ਅਮਰੀਕਾ ਦੇ ਵਿੱਚ ਗਨ ਕਲਚਰ ਬਹੁਤ ਜ਼ਿਆਦਾ ਆ ਸਰਕਾਰ ਦੇ ਵੱਲੋਂ ਗਨ ਰੱਖਣ ਨੂੰ ਬਹੁਤ ਵੱਡੀ ਉਥੇ ਛੂੜ ਦਿੱਤੀ ਗਈ ਹੈ ਲੋਕਾਂ ਨੂੰ ਪਰ ਦੂਸਰਾ ਉਥੇ ਖਾਮਿਆਜ਼ ਦਾ ਵੀ ਭੁਗਤਣਾ ਪੈਂਦਾ ਅਮਰੀਕਾ ਦੇ ਵਿੱਚ ਲੋਕਾਂ ਨੂੰ ਕਿ ਬਹੁਤ ਛੇਤੀ ਜਿਹੜੇ ਕਿ ਪ੍ਰਭਾਵਿਤ ਹੋ ਜਾਂਦੇ ਅਪਰਾਧ ਨੂੰ ਲੈ ਕੇ ਛੇਤੀ ਗਨ ਚਲਾ ਦਿੰਦੇ ਨੇ ਪਰ ਇਹ ਸਭ ਦੇ ਵਿੱਚ ਕੈਲਿਗਰੀ ਦੀ ਗੱਲ ਕੀਤੀ ਜਾਵੇ ਜਾਂ ਵੈਨਕੂਵਰ ਦੀ ਗੱਲ ਕੀਤੀ ਜਾਵੇ ਕਈ ਅਜਿਹੀ ਹੈਗੀ ਆ ਜਿੱਥੇ ਕਿ ਹੁਣ ਐਡਵਾਈਜ਼ਰੀ ਦੇ ਵਿੱਚ ਜ਼ਿਕਰ ਕੀਤਾ ਗਿਆ ਤੁਸੀਂ ਇੱਥੇ ਜਾਣੇ ਹੋ ਤਾਂ ਆਪਣਾ ਖਿਆਲ ਰੱਖੋ ਪਰ ਇਸ ਸਭ ਦੇ ਵਿੱਚ ਹੁਣ ਕੌਣ ਪਿਸਿਆ ਜੋ ਆਮ ਨਾਗਰਿਕ ਆਮ ਲੋਕ ਭਾਵੇਂ ਸਟੂਡੈਂਟਸ ਦੀ ਗੱਲ ਕੀਤੀ ਜਾਵੇ ਭਾਵੇਂ ਉੱਥੇ ਚੰਗੇ ਭਵਿੱਖ ਦੇ ਲਈ ਬਾਹਰ ਗਏ ਜਾਂ ਫਿਰ ਬਾਹਰੋਂ ਲੋਕ ਜਿਹੜੇ ਐਨ ਆਰ ਆਈ ਹੋ ਗਏ ਨੇ ਕੈਨੇਡੀਅਨ ਹੋ ਗਏ ਨੇ ਉਹ ਵੱਡੇ ਪੱਧਰ ਤੇ ਪੈਸਾ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਭੇਜਦੇ ਪਏ ਨੇ ਗੱਲ ਪੰਜਾਬ ਦੀ ਨਹੀਂ ਗੱਲ ਭਾਰਤ ਜੀ ਡੀ ਜੀ ਡੀ ਪੀ ਦੀ ਗੱਲ ਹੈ ਜੀ ਡੀ ਪੀ ਗ੍ਰੋਥ ਤਾਂ ਹੀ ਹੋ ਜੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਪੈਸਾ ਜਿਹੜਾ ਵਾ ਉਹਦੀ ਜਿਹੜੀ ਆਉਣਾ ਜਾਣਾ ਬਣਿਆ ਰਹੂਗਾ ਤੇ ਜੇਕਰ ਬਾਹਰਲੇ ਮੁਲਕਾਂ ਤੋਂ ਏਡੇ ਵੱਡੇ ਪੱਧਰ ਤੇ ਪੈਸਾ ਆਉਂਦਾ ਵਾ ਟਰਾਂਜੈਕਸ਼ਨ ਅਦਰਾਂ ਹੈ ਤਾਂ ਕਿਤਨਾ ਕਿਤੇ ਫਰਕ ਤਾਂ ਪੈਂਦਾ ਹੈ ਵਪਾਰ ਦੇ ਵਿੱਚ ਜਿਵੇਂ ਜੈਸੀ ਗੱਲ ਕੀਤੀ ਜਾਬੇ ਇਕਨੋਮਿਕਸ ਦੀ ਗੱਲ ਕੀਤੀ ਜਾਵੇ ਫਰਕ ਤਾਂ ਪੈਂਦਾ ਹੈ ਜੀ ਡੀਟੀਪ ਦੇ ਵਿੱਚ ਗਰੋਥ ਹੁੰਦੀ ਹੈ ਇਹ ਸਭ ਦੇ ਵਿੱਚ ਇਹ ਚੀਜ਼ਾਂ ਨੂੰ ਲੈ ਕੇ ਕਿਤਨਾ ਕਿਤੇ ਹੁਣ ਦੋਹਾਂ ਦੇਸ਼ਾਂ ਦੀ ਟਕਰਾਅ ਜਿਹੜੀ ਹੈ ਲੋਕ ਅਰਦਾਸਾਂ ਹੀ ਕਰਦੇ ਪਏ ਨੇ ਕਿ ਵਧੇ ਨਾ ਨਿਰਿੰਦਰ ਜੀ ਜਿਸ ਤਰੀਕੇ ਨਾਲ ਅਸੀਂ ਗੱਲ ਕਰਦੇ ਪਏ ਹਾਂ ਕਿ ਉੱਥੇ ਸਟੂਡੈਂਟ ਉਸਤਰੀਆਂ ਦੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਪਰ ਆਪਾਂ ਖਾਲੀ ਤਾਂ ਨਹੀਂ ਸਮਰਥਕ ਪੰਨੂ ਦੀ ਗੱਲ ਕਰ ਲਈਏ ਨਾ ਉਹ ਉਹਨਾਂ ਨੇ ਜਿਹੜਾ ਕਿਹਾ ਕਿ ਮੈਂ ਗਲੋਬਲ ਲੈਵਲ ਤੇ ਕੈਂਪੇਨ ਚਲਾਉਂਗਾ ਦੇਥ ਤੋਂ ਇੰਡੀਆ ਦਾ ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿਉਂਕਿ ਇਸ ਤੋਂ ਬਾਅਦ ਜਿਹੜਾ ਮੈਂ ਤਾਂ ਹੋਰ ਜ਼ਿਆਦਾ ਭੱਖ ਗਿਆ ਵਾ ਉਹ ਕਹਿ ਰਿਹਾ ਕਿ ਵੈਂਕੂਵਰ ਦੇ ਵਿੱਚ ਓਟਾਵਾ ਦੇ ਵਿੱਚ ਅਸੀਂ ਅਭਿਆਨ ਚਲਾਵਾਂਗੇ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਜਾਏਗੀ ਤੇ ਇਸ ਦਾ ਜਿਹੜਾ ਪ੍ਰਭਾਵ ਹੈ ਨਾਲ ਹੀ ਪ੍ਰਭਾਵਤ ਜਿਹੜਾ ਹੈਗਾ ਪਏਗਾ ਹੀ ਪਰ ਜਸਨ ਰੂਡੋ ਇਹ ਵੀ ਕਹਿੰਦੇ ਨੇ ਕਿ ਇਸ ਮੁੱਦੇ ਨੂੰ ਲੈ ਕੇ ਨਿਜਰ ਦੀ ਜਿਹੜੀ ਹੱਤਿਆ ਦੀ ਗੱਲ ਕੀਤੀ ਹੈ ਵੀ ਭਾਰਤ ਦਾ ਦੱਸ ਰਹੇ ਨੇ ਉਹਦਾ ਸਹਿਯੋਗ ਹੋਊਗਾ ਕਿਤੇ ਨ ਕਿਤੇ ਬਾਹਰ ਦੇ ਏਜੰਸੀਆਂ ਦਾ ਜਿਹੜਾ ਉਹ ਹੱਥ ਹੈ ਦੇ ਵਿੱਚ ਪਰ ਅਸੀਂ ਇਸ ਮੁੱਦੇ ਤੇ ਗੱਲਬਾਤ ਕੋਲੇ ਭਾਰਤ ਦੇ ਉਤੇ ਦਬਾਅ ਬਣਾਵਾਂਗੇ ਤੇ ਦਬਾਅ ਵਾਲੀ ਜਿਹੜੀ ਗੱਲ ਕੀਤੀ ਹੈ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਦੇਖੋ ਸਭ ਤੋਂ ਵੱਡਾ ਬਿਆਨ ਹੀ ਹੈ ਕਿ ਜਿਹੜਾ ਇਸ ਵੇਲੇ ਬਹੁਤ ਵੱਡਾ ਪੂਰੀ ਦੁਨੀਆ ਦੇ ਵਿੱਚ ਖਲਬਲੀ ਮਚੀ ਹੋਈ ਹੈ ਇਹ ਬਿਆਨ ਕਿ ਭਾਰਤੀ ਏਜੰਸੀਆਂ ਦਾ ਹੱਥ ਹੈ ਦੇਸ਼ ਦੇ ਇਸ ਅਹੁਦੇ ਤੇ ਬੈਠੇ ਜੋ ਤਾਂ ਇਨਸਾਨ ਦੇ ਵੱਲੋਂ ਅਜਿਹਾ ਬਿਆਨ ਦਿੱਤਾ ਜਾਂਦਾ ਹੈ ਤੋ ਆਪਣੇ ਆਪ ਦੇ ਵਿੱਚ ਹਲਾਉਣ ਵਾਲਾ ਬਿਆਨ ਹੈ ਸਿੱਧਾ ਸਿੱਧਾ ਦਾਵਾ ਠੋਕ ਦਿੱਤਾ ਹੈ ਕਿ ਇਸ ਦੇ ਵਿੱਚ ਭਾਰਤੀ ਏਜੰਸੀਆਂ ਦਾ ਹੱਥ ਹੈ ਇਸ ਤੋਂ ਬਾਅਦ ਜਿਸ ਤਰ੍ਹਾਂ ਹੁਣ ਰੋਲੇਟਰੀ ਤੋਂ ਸ਼ੁਰੂ ਹੋ ਕੇ ਨੇ ਐਡਵਾਈਜ਼ਰੀ ਦੀ ਗੱਲ ਕੀਤੀ ਜਾਵੇ ਜਾਂ ਹੁਣ ਭਾਰਤ ਦੇ ਵੱਲੋਂ ਜਿਸ ਤਰ੍ਹਾਂ ਸਬਾਵਾਂ ਬੰਦ ਕੀਤੀਆਂ ਗਈਆਂ ਨੇ ਇਹ ਸਭ ਦੇ ਵਿੱਚ ਹੁਣ ਦੁਨੀਆ ਦੇ ਬਾਕੀ ਦੇ ਈਸ਼ੂ ਉੱਭਰੇ ਨੇ ਇਸ ਦੇ ਵਿੱਚ ਅਮਰੀਕਾ ਦੀ ਗੱਲ ਕੀਤੀ ਜਾਵੇ ਜਾਂ ਆਸਟ੍ਰੇਲੀਆ ਦੀ ਗੱਲ ਕੀਤੀ ਜਾਵੇ ਉਹਨਾਂ ਦੇ ਜਿਹੜੇ ਕਿ ਵਿਦੇਸ਼ ਮੰਤਰਾਲੇ ਦੇ ਮਤਲਬ ਮੰਤਰਾਲੇ ਦੇ ਮੰਤਰੀ ਨੇ ਜਾਂ ਹੋਰ ਵੱਡੇ ਅਧਿਕਾਰੀ ਆ ਉਹਨਾਂ ਨੇ ਇਹ ਗੱਲ ਦਾ ਜ਼ਿਕਰ ਕੀਤਾ ਹੈ ਕਿ ਜੇਕਰ ਇਹ ਚੀਜ਼ ਹੋਈ ਹੈ ਤਾਂ ਭਾਰਤ ਇਸ ਦੇ ਵਿੱਚ ਆਪ ਸ਼ਮੂਲਿਤ ਕਰੇ ਤੇ ਇਸ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਹੁਣ ਕੋਈ ਕਾਰਵਾਈ ਦੇ ਵਿੱਚ ਦੇਖਿਆ ਜਾਊਗਾ ਕਿ ਕਿਸ ਤਰ੍ਹਾਂ ਕਤਲ ਹੁੰਦਾ ਹੈ ਜਾਂ ਕਿਸ ਤਰ੍ਹਾਂ ਹੱਤਿਆ ਹੋਈ ਹੈ ਉਸ ਵਿੱਚ ਸਹਿਯੋਗ ਦਾ ਵਿਪਾਰਤ ਤੇ ਦੂਸਰੇ ਪਾਸੇ ਕੁਝ ਦੇਸ਼ ਇਹ ਵੀ ਕਹਿੰਦੇ ਪਏ ਨੇ ਕਿ ਜਿਸ ਤਰ੍ਹਾਂ ਟੂਡਰ ਸਾਹਿਬ ਦੇ ਵੱਲੋਂ ਕਿਹਾ ਗਿਆ ਏ ਕਿ ਉਸ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਣ ਪੜਤਾਲ ਕੀਤੀ ਗਈ ਇਸ ਤੇ ਵਿੱਚ ਹੁਣ ਜਿਸ ਤਰ੍ਹਾਂ ਤੁਸੀਂ ਦੇਖ ਲਓ ਕਿ ਤੁਸੀਂ ਦੇਸ਼ਾਂ ਦੇ ਸਮਝੌਤੇ ਹੁੰਦੇ ਨੇ ਜੀ 20 ਸਮਿਟ ਦੀ ਗੱਲ ਕੀਤੀ ਜਾਵੇ ਜਾਂ ਫਿਰ ਜੇਕਰ ਵਰਲਡਵਾਈਡ ਗੱਲ ਕੀਤੀ ਜਾਵੇ ਜਿਸ ਤਰ੍ਹਾਂ ਸੰਸਥਾਵਾਂ ਬਣੀਆਂ ਹੋਈਆਂ ਨੇ ਉਹ ਸਭ ਦੇ ਵਿੱਚ ਆਪਾਂ ਸੰਸਥਾਵਾਂ ਦੇ ਵਿੱਚ ਦੇਸ਼ਾਂ ਦੀ ਆਪਸੀ ਜਿਹੜੀ ਹੁੰਦੀ ਹੈ ਨਾ ਗੱਠਜੋੜ ਬਣੇ ਹੁੰਦੇ ਨੇ ਜੀ 20 ਦੇ ਗੱਠਜੋੜ ਬਣਿਆ ਜੀ 20 ਬੰਦ ਦੇ ਵਿੱਚ ਹੁਣ ਚੇਂਜ ਹੋ ਗਿਆ ਹੈ ਨਾ ਇਸ ਦੇ ਨਾਲ ਹੀ ਹੋਰ ਵੀ ਗੱਠਜੋੜ ਬਣੇ ਹੁੰਦੇ ਨੇ ਉਸ ਦੇ ਵਿੱਚ ਕੁਝ ਦੇਸ਼ ਜਿਹੜੇ ਆ ਭਾਰਤ ਦਾ ਸਮਰਥਨ ਕਰਦੇ ਨੇ ਕੁਝ ਦੇਸ਼ ਸਵਾ ਉਹਨਾਂ ਦਾ ਸਮਰਥਨ ਕਰਦੇ ਹੋਣਗੇ ਪਰ ਸਭ ਦੇ ਵਿੱਚ ਐਡਾ ਵੱਡਾ ਬਿਆਨ ਆਉਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ ਤੁਸੀਂ ਦੀ ਗੱਲ ਕੀਤੀ ਗੁਰਪਤਵੰਤਪਨ ਨੂੰ ਦੀ ਗੱਲ ਕੀਤੀ ਹੈ ਜੋ ਉਹਨਾਂ ਦੇ ਵੱਲੋਂ ਹੁਣ ਡੈਥ ਇੰਡੀਆ ਦੀ ਗੱਲ ਕੀਤੀ ਹੈ ਅਭਿਆਨ ਚਲਾਉਣ ਦੀ ਹੈ ਤਾਂ ਲਗਾਤਾਰ ਗੁਰਪਤਵੰਤਪਨ ਦੇ ਵੱਲੋਂ ਅਜਿਹੇ ਕਈ ਅਭਿਆਨ ਚਲਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਜਦੋਂ ਲੋਕ ਸਭਾ ਦੀ ਗੱਲ ਕੀਤੀ ਜਾਵੇ ਜਾਂ ਆਪਣੇ ਵਿਧਾਨ ਸਭਾ ਦੀ ਗੱਲ ਕੀਤੀ ਜਾਵੇ ਤਾਂ ਲੋਕ ਇਹੀ ਆਖਦੇ ਪਏ ਨੇ ਤੁਸੀਂ ਅਜਈਆਂ ਬਿਆਨਬਾਜ਼ੀਆਂ ਤੋਂ ਗੁਰੇਜ਼ ਕਰੋ ਜੇ ਤੁਸੀਂ ਡੈਮੋਕ੍ਰੇਸੀ ਦੇ ਹੱਕ ਦੇ ਨਾਲ ਤੁਸੀਂ ਇੰਡੀਆ ਦੇ ਵਿੱਚ ਆਓ ਭਾਰਤ ਦੇ ਵਿੱਚ ਪੰਜਾਬ ਦੇ ਵਿੱਚ ਆਓ ਆਪ ਖੜੋ ਜਾਂ ਆਪਣੇ ਸਾਥੀਆਂ ਨੂੰ ਖੜਾਓ ਖਾਲਿਸਤਾਨ ਮੁੱਦੇ ਨੂੰ ਲੈ ਕੇ ਕੀ VOTING ਪੈਂਦੀਏ ਬੂਟਾ ਪੈਂਦੀਆਂ ਤੁਸੀਂ ਉਸ ਹਿਸਾਬ ਦੇ ਨਾਲ ਇੱਕ ਲੋਕਤੰਤਰੀ ਹਿਸਾਬ ਦੇ ਨਾਲ ਤੇ ਦੂਸਰਾ ਅਮਨ ਸ਼ਾਂਤੀ ਦੇਖਾ ਤੁਸੀਂ ਬਹਾਲ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਜੇਕਰ ਕੰਮ ਕਰੋਗੇ ਤਾਂ ਤੁਹਾਨੂੰ ਸਪਸ਼ਟ ਨਤੀਜੇ ਪ੍ਰਾਪਤ ਹੋ ਜਾਣਗੇ ਪਰ ਦੂਸਰੇ ਪਾਸੇ ਜੇਕਰ ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਖਾਲਿਸਤਾਨੀ ਲਹਿਰ ਦੇ ਵਿੱਚ ਹੁਣ ਜੋ ਸਭ ਤੋਂ ਵੱਡੀ ਰੌਲੇ ਵਾਲੀ ਗੱਲ ਕੀ ਹੈ ਪੰਜਾਬ ਦੇ ਨਾਲ ਗੁਜਰਾਤ ਇਹ ਦੋ ਅਜਿਹੇ ਸੂਬੇ ਸਨ ਜਿਹੜੇ ਕਿ ਵੱਡੇ ਵੱਡੇ ਪੱਧਰ ਤੇ ਬਾਹਰ ਜਾਂਦੇ ਪਏ ਸਨ ਜਿਸ ਤੇ ਵਿੱਚ ਹਰਿਆਣਾ ਵੀ ਆ ਗਿਆ ਹੈ ਤੇ ਜੇਕਰ ਹਰਿਆਣਾ ਪੰਜਾਬ ਤੇ ਗੁਜਰਾਤ ਦੇ ਨਾਲ ਨਾਲ ਹੋਰ ਲੋਕ ਵੀ ਬਾਹਰ ਗਏ ਨੇ ਕੀ ਭਾਵੇਂ ਪੰਜਾਬੀਆਂ ਦੀ ਗੱਲ ਕੀਤੀ ਜਾਵੇ ਕਿ ਸਾਰੇ ਖਾਲਿਸਤਾਨ ਪੱਖ ਦੇ ਨੇ ਤੁਸੀਂ ਇਹ ਤਿੰਨ ਸਿੱਟਾ ਪਿੱਛੇ ਕਰ ਦੋ ਕੱਲੇ ਪੰਜਾਬ ਦੀ ਗੱਲ ਕਰ ਲੋ ਠੀਕ ਹੈ ਪੰਜਾਬੀ ਜਿਹੜੇ ਬਾਹਰ ਗਏ ਨੇ ਕੱਲੇ ਖਾਲਿਸਤਾਨ ਦੇ ਪੱਖ ਦੇ ਸਾਰੇ ਹੋਣਗੇ ਇਹ ਕੋਈ ਕਨਫਰਮੇਸ਼ਨ ਨਹੀਂ ਹੈ ਨਾ ਇਹ ਬਣਦਾ ਵਾ ਪਰ ਦੂਸਰੇ ਪਾਸੇ ਜਿਹੜੇ ਹੱਕ ਦੇ ਵਿੱਚ ਨੇ ਕੀ ਉਹ ਚਾਹੁੰਦੇ ਨੇ ਕਿ ਜਿਹੜੇ ਨਹੀਂ ਹੱਕ ਦੇ ਵਿੱਚ ਉਹਨਾਂ ਨੂੰ ਹੁਣ ਧੱਕਾ ਕੀਤਾ ਜਾਊਗਾ ਇਸ ਕਰਕੇ ਕਿਤੇ ਨਾ ਕਿਤੇ ਜਿਹੜਾ ਮਾਈਂਡ ਸੈਟ ਬਣਿਆ ਹੋਇਆ ਏ ਬਾਹਰ ਦੇ ਮੁਲਕਾਂ ਦੇ ਵਿੱਚ ਖਾਲਸਾਨ ਪੱਖੀ ਲੋਕਾਂ ਦਾ ਉਹ ਵਧਦਾ ਜਾ ਰਿਹਾ ਹੈ ਪਰ ਦੂਸਰੇ ਪਾਸੇ ਇਸ ਦਬਾਅ ਕਿਸਤੇ ਪੈ ਰਿਹਾ ਜਿਹੜਾ ਪੰਜਾਬ ਦੇ ਵਿੱਚ ਸਟੂਡੈਂਟ ਬੈਠਾ ਮਾਪੇ ਬੈਠੇ ਨੇ ਮਾਪੇ ਇਹ ਫਿਕਰ ਕਰਦੇ ਪੈ ਨੇ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਨਸ਼ਾ ਵਧਦਾ ਪਿਆ ਹੈ ਬੇਰੋਜ਼ਗਾਰੀ ਵਾਧੀ ਪਈ ਹੈ ਅਸੀਂ ਆਪਣੇ ਬੱਚਾ ਦਾ ਭਵਿੱਖ ਬਣਾਉਣਾ ਪਰ ਦੂਸਰੇ ਪਾਸੇ ਜੇਕਰ ਡਿਪਲੋਮੇਸੀ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ ਜਾਂ ਲੋਕਤੰਤਰੀ ਹੱਕਾਂ ਦੀ ਗੱਲ ਕੀਤੀ ਜਾਵੇ ਤਾਂ ਦਬਾਅ ਬੱਚਿਆਂ ਤੇ ਅੱਜ ਨਹੀਂ ਕਾਨੂੰਨ ਜ਼ਰੂਰ ਪਵੇਗਾ ਜਿਹੜੋ ਕਿ ਪੰਜਾਬੀ ਬਾਹਰ ਜਾਊਗਾ ਤੇ ਉਹਨਾਂ ਲੋਕਾਂ ਦੇ ਵਿੱਚ ਰਹੂਗਾ ਇਸ ਕਰਕੇ ਕਿਤੇ ਨਾ ਕਿਤੇ ਇਹ ਮੁੱਦਾ ਜਲਦੀ ਜਲਦੀ ਸੌਲਟ ਆਊਟ ਨਾ ਹੋਵੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਟ੍ਰੋਡੋ ਸਾਹਿਬ ਨੇ ਕਿਹਾ ਹੈ ਕਿ ਅਸੀਂ ਇਸ ਨੂੰ ਜਲਦੀ ਸ਼ਾਂਤੀ ਦੇ ਵਿੱਚ ਤੇ ਭਾਰਤ ਦੇ ਨਾਲ ਤਾਲਮਿਲ ਕਰਕੇ ਹੀ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਜੇਕਰ ਅਜਿਹੇ ਮੁੱਦਾ ਜਲਦੀ ਸੁੱਲਝ ਜਾਂਦਾ ਹੈ ਤਾਂ ਚੰਗੀ ਗੱਲ ਹੀ ਹੋਵੇਗੀ ਬਿਲਕੁਲ ਜੀ ਜਿਸ ਤਰ੍ਹਾਂ ਤੁਸੀਂ ਸਟੂਡੈਂਟ ਦੀ ਗੱਲ ਕੀਤੀ ਹੈ ਕਿ ਜਿਹੜੇ ਵੀ ਸਟੂਡੈਂਟ ਜਿਹੜੇ ਮਾਪੇ ਉਹਨਾਂ ਦਾ ਆਪ ਵੀ ਬਣਾਉਣ ਵਾਸਤੇ ਬਾਹਰ ਭੇਜਦੇ ਨੇ ਜਿਸ ਤਰ੍ਹਾਂ ਭਾਰਤ ਸਰਕਾਰ ਨੇ ਡਵਾਈਸ ਜਾਰੀ ਕੀਤੀ ਹੈ ਵੀਜ਼ੇ ਸਸਪੈਂਡ ਕੀਤੇ ਜਾ ਰਹੇ ਨੇ ਤੇ ਜਿਹੜਾ ਸਟੂਡੈਂਟ ਉੱਥੇ ਰਹਿ ਰਿਹਾ ਭਾਵੇਂ ਸਟੱਡੀ ਵੀਜ਼ਾ ਤੇ ਗਿਆ ਹੋਇਆ ਸਟੱਡੀ ਦੇ ਸਤੇ ਗਿਆ ਵਰਕ ਪਰਮਿਟ ਤੇ ਗਏ ਨੇ ਜਾਂ ਫਿਰ ਹੋਰ ਵੀ ਕਈ ਕਾਰਨ ਟੂਰਿਸਟ ਵੀਜ਼ਾ ਤੇ ਵੀ ਜਾਂਦੇ ਨੇ ਉਹ ਵਾਪਸ ਕਿਸ ਤਰ੍ਹਾਂ ਆਉਣਗੇ ਹੂੰ ਦੇਖੋ ਇਸ ਤਰ੍ਹਾਂ ਹੈ ਕਿ ਤੁਸੀਂ ਗੱਲ ਕੀਤੀ ਕਿਸ ਮਾਮਲੇ ਤੇ ਵਾਪਸ ਆਉਣ ਦੇ ਜਿਹੜਾ ਹੁਣ ਬੈਨ ਲੱਗਿਆ ਉਸ ਤੇ ਗੱਲ ਕਰਦੇ ਪਏ ਹਾਂ ਜਿਹੜਾ ਹੁਣ ਬੈਨ ਲੱਗਿਆ ਤੇ ਉਹਨਾਂ ਨੂੰ ਉਹ ਕਿਸ ਤਰੀਕੇ ਨਾਲ ਵਾਪਸ ਆਣਗੇ ਕਿਉਂਕਿ ਵੀਜ਼ੇ ਐਸਾ ਨਹੀਂ ਹੁੰਦਾ ਕਿ ਵੀ ਇੱਕ ਵਾਰ ਚਲੇਗਾ ਤਾਂ ਨਾਲ ਨਾਲ ਵਾਪਸ ਆ ਜੇ ਵਕਤ ਲੱਗਦਾ ਹੈ ਦੇਖੋ ਇਸ ਤਰ੍ਹਾਂ ਹੈ ਕਿ ਜਿਹੜਾ ਅੱਜ ਤੋਂ ਬਾਅਦ ਇਹ ਰਵਾਜਰੀ ਜਾਰੀ ਕਰ ਦਿੱਤੀ ਗਈ ਹੈ ਜਾਂ ਉਹ ਇੱਕ ਲੋਕ ਲਗਾ ਦਿੱਤੀ ਗਈ ਹੈ 21 ਸਤੰਬਰ ਤੋਂ ਜੀ 21 ਸਤੰਬਰ ਤੋਂ 2 ਦਿਨ ਪਹਿਲਾਂ ਇਹ ਰੋਲਾ ਚੱਲਦਾ ਹੈ ਤੇ ਉਸ ਤੋਂ ਬਾਅਦ ਇਹ ਸਾਫ਼ ਹੋ ਜਾਂਦਾ ਹੈ ਕਿ ਨਿਜਰ ਦੇ ਮਾਮਲੇ ਨੂੰ ਲੈ ਕੇ ਹੀ ਸ਼ਾਇਦ ਇਹ ਚੀਜ਼ਾਂ ਭਾਰਤ ਦੇ ਵੱਲੋਂ ਇੱਕ ਕਦਮ ਚੁੱਕਿਆ ਗਿਆ ਹੈ ਕਿ ਜਿਹੜੇ ਕੈਨੇਡੀਅਨ ਪੀਆਰਸ ਨੇ ਉਹਨਾਂ ਦੀ ਜਿਹੜੀ ਆ ਵੀਜ਼ੇ ਲੱਗਣੇ ਬੰਦ ਹੋ ਗਏ ਨੇ ਇਹ ਸਭ ਦੇ ਵਿੱਚ ਮੈਂ ਇਸ ਤਰ੍ਹਾਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਜਿਨ੍ਹਾਂ ਦੇ ਕੋਲ ਇੰਡੀਅਨ ਪਾਸਪੋਰਟ ਹੈ ਹਜੇ ਪੀਆਰ ਨਹੀਂ ਹੋਏ ਉਹ ਆਰਾਮ ਦੇ ਨਾਲ ਆ ਸਕਣਗੇ ਪਰ ਹਾਲੇ ਤੱਕ ਸਪਸ਼ਟੀਕਰਨ ਕੁਝ ਵੀ ਨਹੀਂ ਹੋਇਆ ਕਿਉਂਕਿ ਜਦ ਤੱਕ ਆਫੀਸ਼ੀਅਲ ਵੈਬਸਾਈਟ ਤੇ ਪੂਰੀ ਇਨਫੋਰਮੇਸ਼ਨ ਨਹੀਂ ਆ ਜਾਂਦੀ ਕੋਈ ਸਪਸ਼ਟੀਕਰਨ ਨਹੀਂ ਹੈ ਪਰ ਹਲੇ ਤੱਕ ਗੱਲ ਕੀਤੀ ਗਈ ਹੈ ਉਹਨਾਂ ਦੇ ਵੱਲੋਂ ਕੈਨੇਡੀਅਨਸ ਲੋਕਾਂ ਨੂੰ ਕੈਨੇਡੀਅਨਸ ਲੋਕ ਆਪਣੇ ਆਪ ਦੇ ਵਿੱਚ ਜਿਹੜੇ ਕੈਨੇਡਾ ਦੇ ਪਾਸਪੋਰਟ ਧਾਰਕ ਹੈਗੇ ਨੇ ਉਹਨਾਂ ਦੇ ਵਿੱਚ ਇੰਡੀਅਨ ਹੋਣ ਜਾਂ ਫਿਰ ਉਹ ਕੈਨੇਡੀਅਨ ਦੇ ਜਿਹੜੇ ਕੈਨੇਡਾ ਦੇ ਲੋਕ ਹੁੰਦੇ ਨੇ ਇਹਨਾਂ ਨੂੰ ਆਪਾਂ ਗੋਰੇ ਕਹਿ ਦਿੰਦੇ ਆ ਉਹ ਲੋਕ ਮੋਸਟਲੀ ਕਿਉਂ ਆਉਂਦੇ ਨੇ ਇਹਨਾਂ ਦਿਨਾਂ ਦੇ ਵਿੱਚ ਗੱਲ ਕੀਤੀ ਜਾਵੇ ਕੈਨੇਡਾ ਦੇ ਵਿੱਚ ਬਹੁਤ ਬਰਫ਼ ਪੈ ਜਾਂਦੀ ਆ ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਕੋਸ਼ਿਸ਼ ਕਰਦੇ ਕਿ ਭਾਰਤ ਦੇ ਵਿੱਚ ਆ ਕੇ ਉਹ ਟਾਈਮ ਸਪੈਂਡ ਕਰ ਲੈਣ ਜਾਂ ਟੂਰਿਜ਼ਮ ਬੇਸ ਤੇ ਆਉਣ ਦੂਸਰੇ ਪਾਸੇ ਕਈ ਲੋਕ ਬਿਜ਼ਨਸ ਕਰਨ ਵੀ ਆ ਜਾਂਦੇ ਨੇ ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਵਾ ਦੂਸਰੇ ਪਾਸੇ ਇੰਡੀਅਨਸ ਮਾਪਿਆਂ ਦੀ ਗੱਲ ਕੀਤੀ ਜਾਵੇ ਜਿਹੜੇ ਮਾਪ ਜਿਹੜੇ ਬੱਚੇ ਉੱਥੇ ਚਲੇ ਜਾਂਦੇ ਨੇ ਸਟੂਡੈਂਟਸ ਵਿਆਹ ਕਰਵਾ ਲੈਂਦੇ ਨੇ ਬਾਹਰ ਜਾ ਕੇ ਜਾਂ ਸਟੱਡੀ ਕਰਦੇ ਹੁੰਦੇ ਨੇ ਬੱਚਾ ਹੋ ਜਾਂਦਾ ਹੈ ਤਾਂ ਉਸ ਤੋਂ ਮਾਪੇ ਚਲੇ ਜਾਂਦੇ ਨੇ ਜਾਂ ਕਿਸੇ ਮਾਪੇ ਨੂੰ ਇਸ ਮੰਤਵ ਦੀ ਮਲਾਇਆ ਉੱਥੇ ਬੁਲਾਉਂਦੇ ਨੇ ਕਿ ਸਾਡੀ ਟੇਕ ਕੇਅਰ ਕਰ ਲਵੋ ਜਾਂ ਕੋਈ ਉੱਥੇ ਪ੍ਰੋਗਰਾਮ ਰੱਖ ਲੈਂਦੇ ਡਿਗਰੀ ਨੂੰ ਲੈ ਕੇ ਮਾਪੇ ਚਲੇ ਜਾਂਦੇ ਨੇ ਵੀਜ਼ਾ ਲੱਗ ਜਾਂਦੇ ਨੇ ਮਾਪੇ ਰਹਿਣ ਲੱਗ ਜਾਂਦੇ ਨੇ ਉਹਨਾਂ ਮਾਪੇ ਸਿਰਫ ਰਹਿੰਦੇ ਨੇ ਤਲਵ ਉਹਨਾਂ ਵੱਡੇ ਪੱਧਰ ਤੇ ਲੋਕ ਅਜਿਹੀ ਨੇ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਕਿ ਕਹਿ ਸਕਦਾ ਕਿ ਹਾਂਜੀ ਉਹ ਕੈਨੇਡਾ ਦੇ ਜਿਹੜੇ ਵੀ ਹਿੰਦੂ ਰਹਿ ਰਹੇ ਨੇ ਉਹਨਾਂ ਨੂੰ ਘਬਰਾਉਣ ਦੀ ਲੋੜ ਨਹੀਂ ਪੈਣੀ ਖੌਂਦੀ ਲੋੜ ਨਹੀਂ ਪੈਣੀ ਆ ਇੰਡੀਅਨ ਪਾਸਪੋਰਟ ਹੋਣ ਦੇ ਨਾਤੇ ਉਹ ਜਦੋਂ ਮਰਜ਼ੀ ਵਾਪਸ ਆ इजीली ਆ ਸਕਦੇ ਨੇ ਤੇ ਅੰਨੰਦ ਜੀ ਇਸ ਦੇ ਨਾਲ ਹੀ ਹੁਣ ਅਸੀਂ ਗੱਲ ਕਰ ਲੈਣੇ ਆ ਕਿ ਸੰਸਦ ਦੇ ਵਿੱਚ ਜੀ ਇੱਕ ਪੱਕਾ ਮੁੱਦਾ ਚੱਲ ਰਿਹਾ ਹੈ ਮਹਿਲਾ ਅਰਖਣ ਨੂੰ ਲੈ ਕੇ ਹਨਾ ਮਹਿਲਾ ਅਰਖਣ ਬਿੱਲ ਜਿਹੜਾ ਹੈਗਾ ਕਈ ਲੋਕੀ ਕਈ ਪਾਰਟੀਆਂ ਦਾ ਸਮਰਥਨ ਕਰ ਰਹੀਆਂ ਨੇ ਤੇ ਕਈ ਵਿਰੋਧ ਵੀ ਕਰ ਰਹੇ ਨੇ ਕਿਉਂਕਿ ਕਾਫੀ ਸਮੇਂ ਤੋਂ ਇਹ ਲਟਕਦਾ ਆ ਰਿਹਾ ਸੀਗਾ ਤੁਸੀਂ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਜੋ ਬਿੱਲ ਲੋਕ ਸਭਾ ਦੇ ਪਾਸ ਹੋ ਗਿਆ ਪਰ ਇੰਪਲੀਮੈਂਟੇਸ਼ਨ ਜਦੋਂ ਹੋਏਗਾ ਕਦੋਂ ਤੱਕ ਹੋਏਗਾ ਕੀ ਕੁਝ ਇਹਦਾ ਬੈਨੀਫਿਟ ਹੋਏਗਾ ਜੇਕਰ ਮੈਂ ਆਪਣੇ ਬਿਹਾਬ ਤੇ ਗੱਲ ਕਰਾਂ ਤਾਂ ਸਭ ਤੋਂ ਵੱਡੀ ਗੱਲ ਜਿਹੜੀ ਹੁਣ ਕਿ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਉਹ ਇਹੀ ਹੈ ਕਿ ਇਲੈਕਸ਼ਨਾਂ ਦਾ ਦੌਰ ਆ ਗਿਆ ਜੀ ਇਲੈਕਸ਼ਨਲ ਦੌਰ ਦੇ ਵਿੱਚ ਅਜਿਹੇ ਮੁੱਦਾ ਆਪਣੇ ਆਪ ਦੇ ਵਿੱਚ ਇੱਕ ਵੱਡਾ ਮੁੱਦਾ ਬਣ ਗਿਆ ਕਿਉਂ ਕਿ ਮਹਿਲਾ ਰੱਖਸ਼ਣ ਦੀ ਗੱਲ ਕੀਤੀ ਗਈ ਹੈ 33% ਮਹਿਲਾਵਾਂ ਦਾ ਸੰਸਦ ਦੇ ਵਿੱਚ ਰਾਖਵਾ ਕਰਨ ਦੀ ਗੱਲ ਕੀਤੀ ਗਈ ਹੈ ਜੇਕਰ ਦੇਸ਼ ਦੀ ਆਬਾਦੀ ਦੀ ਗੱਲ ਕੀਤੀ ਜਾਵੇ ਤਾਂ ਤਕਰੀਬਨ ਮਿਲਾ ਕੇ ਚੱਲੋ ਕਿ 48% ਮਹਿਲਾਵਾਂ ਨੇ ਜੀ ਜੇਕਰ ਐਡੇ ਵੱਡੇ ਪੱਧਰ ਤੇ ਸੰਸਦ ਦੇ ਵਿੱਚ ਮਹਿਲਾਵਾਂ ਆ ਕੇ ਬੈਠਦੀਆਂ ਤਾਂ ਬਹੁਤ ਵੱਡਾ ਸ਼ਕਤੀਕਰਨ ਰਾਖਵਾ ਕਰਨ ਮੱਦੇ ਮਹਿਲਾ ਸ਼ਕਤੀ ਦਾ ਉੱਭਰ ਨਾ ਕਹਿ ਸਕਦੇ ਨੇ ਪਰ ਦੂਸਰੇ ਪਾਸੇ ਐਂਟੀ ਪਾਰਟਿਸ ਦੀ ਗੱਲ ਕੀਤੀ ਜਾਵੇ ਸਭ ਤੋਂ ਵੱਡਾ ਸਵਾਲ ਇਹ ਹੀ ਕੀ ਇਹ ਟਾਈਮਿੰਗ ਇਸ ਟਾਈਮਿੰਗ ਦੇ ਵਿੱਚ ਉਸ ਤੋਂ ਵੱਡਾ ਸਵਾਲ ਇਹ ਬਣਦਾ ਪਿਆ ਹੈ ਕਿ ਕੀ ਤੁਸੀਂ ਜਣਗਣਨਾ ਜੀ ਤੇ ਨਾਲ ਦੀ ਨਾਲ ਹੀ ਹੱਦਬੰਦੀ ਦੀ ਜਿਹੜੀ ਗੱਲ ਕੀਤੀ ਆ ਇਸ ਨੂੰ ਲੈ ਕੇ ਕਿ ਤੁਸੀਂ ਕਿਸ ਆਧਾਰ ਤੇ ਜਣਗਣਨਾ ਕਰਨੀ ਆ ਮਰਦਮੁਸ਼ਮਾਰੀ ਕਰਨੀ ਆ ਹੱਦਬੰਦੀ ਕਰਨੀ ਆ ਉਸ ਦਾ ਕੋਈ ਟਾਈਮ ਪੀਰੀਅਡ ਰੱਖਿਆ ਜੀ ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਜੋ ਜਵਾਬ ਆਇਆ ਹੈ ਕਿ ਅਸੀਂ ਇਲੈਕਸ਼ਨਾਂ ਤੋਂ ਬਾਅਦ ਨਾਲ ਦੀ ਨਾਲ ਹੀ ਹੱਦਬੰਦੀ ਜੀ ਤੇ ਮਰਦਮਸ਼ੁਮਾਰੀ ਜਾਣਨਾ ਸ਼ੁਰੂ ਕਰ ਦਿੱਤੇ ਜਾਵੇਗੀ ਇਸ ਸਭ ਦੇ ਵਿੱਚ ਹੁਣ ਕੁਝ ਜਿਹੜੇ ਕਿ ਬੀਬਾ ਹਰਸਵਿਕਰ ਬਾਦਲ ਨੇ ਉਹਨਾਂ ਦੇ ਵੱਲੋਂ ਇਹ ਆਪਣੀ ਸਰਕਾਰ ਪੁਰਾਣੀ ਸਰਕਾਰ ਉਹ ਨਾਲ ਰਹੀ ਹੈ ਹੁਣ ਭਾਵੇਂ ਨਹੀਂ ਹੈ ਪਰ ਇਸ 2024 ਦਾ ਜੋ ਗਠਬੰਧਨ ਇੱਕ ਪਾਸੇ ਆਈਐਨਡੀਆਈਏ ਇੰਡੀਆ ਦਾ ਗਠਜੋੜ ਬਣੇ ਦੂਸਰੇ ਪਾਸੇ ਹਾਲੇ ਤੱਕ ਅਕਾਲੀ ਦਲ ਦੀ ਸਥਿਤੀ ਪੰਜਾਬ ਨੂੰ ਲੈ ਕੇ ਸਪਸ਼ਟ ਨਹੀਂ ਹੈ ਕਿ ਕਿਸ ਦੇ ਵੱਲ ਜਾਣਗੇ ਪਰ ਉਹਨਾਂ ਨੇ ਸਵਾਲ ਇਹ ਚੁੱਕਿਆ ਕਿ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਐਡਾ ਵਰਦਾ ਤੁਸੀਂ ਕਾਨੂੰਨ ਦੀ ਗੱਲ ਕੀਤੀ ਹੈ ਤੁਸੀਂ ਪਹਿਲਾਂ ਕੋਈ ਏਜੰਡਾ ਸਾਨੂੰ ਦਿੱਤਾ ਹੀ ਨਹੀਂ ਜੀ ਸੰਸਦ 'ਤੇ ਆਉਣ ਤੋਂ ਪਹਿਲਾਂ ਕੋਈ ਏਜੰਡਾ ਦਿੱਤਾ ਜਾਂਦਾ ਕਿ ਇਸ ਏਜੰਡੇ ਤੇ ਗੱਲਬਾਤ ਹੋਣੀ ਹੈ ਜਾਂ ਕੋਈ ਟਾਈਮ ਪੀਰੀਅਡ ਜਿਹੜੀ ਮੀਟਿੰਗਸ ਹੁੰਦੀਆਂ ਨੇ ਪਹਿਲਾਂ ਉਸ ਤੇ ਵਿੱਚ ਗੱਲ ਨਹੀਂ ਕੀਤੀ ਕਿ ਇਸ ਕਰਕੇ ਕਿਤੇ ਕਿਤੇ ਉਹਨਾਂ ਦੇ ਵੱਲੋਂ ਵੀ ਸਵਾਲ ਚੁੱਕਿਆ ਗਿਆ ਹੈ ਕਿ ਤੁਸੀਂ ਕਦੋਂ ਹੱਦਬੰਦੀ ਤੇ ਗਰਜਣਗਣਨਾ ਹੋਣੀ ਕਰਵਾ ਲਵੋ ਹੁਣ ਹੀ ਇਲੈਕਸ਼ਨਾਂ ਦੇ ਵਿੱਚ ਇੰਪਲੀਮੈਂਟੇਸ਼ਨ ਕਰਾ ਲਵੋ ਕੁਝ ਲੋਕ ਇਹ ਵੀ ਕਹਿੰਦੇ ਪਏ ਨੇ ਜੇ ਨਾਲ ਦੀ ਨਾਲ ਨਹੀਂ ਹੁੰਦਾ ਤਾਂ ਕਿਤੇ ਨ ਕਿਤੇ ਜਾ ਕੇ ਸ਼ਾਇਦ ਇਹ ਜਿਹੜਾ ਹੁਣ ਕਾਨੂੰਨ ਪਾਸ ਹੋਇਆ ਇਹ ਫਿਰ ਸ਼ਾਇਦ ਲਟਕ ਜਾਏਗਾ ਹੋ ਸਕਦਾ ਹੈ ਕਿਉਂਕਿ ਦੇਖੋ ਗੱਲ ਕੀਤੀ ਜਾਵੇ ਜੇ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਇਹ ਦਾਅਵਾ ਰੱਖਿਆ ਗਿਆ ਹੈ ਕਿ ਮੋਦੀ ਸਰਕਾਰ ਦੇ ਵੱਲੋਂ ਇਹ ਕਾਨੂੰਨ ਜਿਹੜਾ ਆਮ ਜਨ ਸ਼ਕਤੀ ਨਾਰੀ ਸ਼ਕਤੀ ਉਹਨਾਂ ਦੇ ਹੱਕ ਦੇ ਵਿੱਚ ਲਿਆਂਦਾ ਗਿਆ ਪਰ ਜੇਕਰ ਗੱਲ ਕੀਤੀ ਜਾਵੇ 12 ਸਤੰਬਰ 1996 ਦੀ ਤਾਂ ਐਚ ਡੀ ਦੇਵੀ ਗੋੜਾ ਦੇ ਵੱਲੋਂ ਵੀ ਇਸ ਨੂੰ ਲੈ ਕੇ ਕਾਨੂੰਨ ਲਿਆਂਦਾ ਗਿਆ ਸੀ ਇਸ ਕਰਕੇ ਕਿਤਨਾ ਕਿਤੇ ਸੋਨੀਆ ਗਾਂਧੀ ਸਰਕਾਰ ਦੇ ਬਸ ਸੋਨੀਆ ਗਾਂਧੀ ਦੇ ਵੱਲੋਂ ਕਿਹਾ ਗਿਆ ਹੈ ਕਿ ਸਾਡਾ ਹੀ ਜਿਹੜਾ ਸੀਗਾ ਲਿਆਂਦਾ ਗਿਆ ਸੀ ਕਾਨੂੰਨ ਜਿਹੜਾ ਦੀ ਹਰ ਹਾਲਤ ਲਿਆਂਦਾ ਗਿਆ ਤੇ ਉਹਨਾਂ ਦੇ ਵੱਲੋਂ ਕੀ ਹਾਲ ਹੈ ਮਤਲਬ 2-3 ਦਸ਼ਕ ਹੋ ਗਏ ਨੇ ਕਿ ਹਲੇ ਤੱਕ ਇਹ ਪਾਸ ਨਹੀਂ ਹੋਇਆ ਪਰ ਦੂਸਰੇ ਪਾਸੇ ਹੁਣ ਭਾਜਪਾ ਇਸ ਦੇ ਵਿੱਚ ਆਪਣਾ ਪੱਖ ਇਹ ਰੱਖਦੀ ਪਈ ਹੈ ਕਿ ਅਸੀਂ ਇਸ ਨੂੰ ਪਾਸ ਕਰਵਾਇਆ ਕਿਉਂਕਿ ਬਹੁਤ ਮਹੱਤਵਪੂਰਨ ਜੇਕਰ ਗੱਲ ਕੀਤੀ ਜਾਵੇ 400 ਆ 54 ਹੱਕ ਦੇ ਵਿੱਚ ਗਏ ਨੇ ਦੋ ਜਿਹੜੇ ਨੇ OBC ਪਾਰਟੀਆਂ ਦੇ ਦੋ ਬੰਦੇ ਨੇ ਉਹ ਮਤਲਬ ਹੱਕ ਦੇ ਵਿੱਚ ਨਹੀਂ ਗਏ ਇਸ ਕਰਕੇ ਪਰ ਹੁਣ ਲੋਕ ਸਭਾ ਦੇ ਵਿੱਚ ਪਾਸ ਹੋ ਗਿਆ ਹੁਣ ਰਾਜ ਸਭਾ ਦੇ ਵਿੱਚ ਜਾਊਗਾ ਰਾਜ ਸਭਾ ਦੇ ਵਿੱਚ ਹੁਣ OBC ਪਾਰਟੀ ਦੇ ਬੰਦੇ ਨਹੀਂ ਹੈਗੇ ਇਸ ਕਰਕੇ ਇਹ ਮੰਨਿਆ ਜਾ ਰਿਹਾ ਹੈ ਕਿ ਫੁੱਲ ਫਲੇਜ ਜਿਹੜਾ ਬਹੁਤ ਮਹਤਵਪੂਰਨ ਰਾਜ ਸਭਾ ਦੇ ਵਿੱਚ ਮਿੱਟ ਜਾਊਗਾ 100% ਉਸ ਤੋਂ ਬਾਅਦ ਰਾਸ਼ਟਰਪਤੀ ਜੀ ਕੋਲ ਜਾਊਗਾ ਤੇ ਉਸ ਤੋਂ ਬਾਅਦ ਇਹ ਕਾਨੂੰਨ ਪਾਸ ਹੋ ਜਾਊਗਾ ਜੇਕਰ ਪਾਸ ਹੁੰਦਾ ਹੈ ਤਾਂ ਸਭ ਤੋਂ ਵੱਡੀ ਗੱਲ ਇਹ ਹੀ ਹੋਊਗੀ ਕਿ ਇਲੈਕਸ਼ਨਾਂ ਤੋਂ ਪਹਿਲਾਂ ਇਸ ਦਾ ਕਿਸ ਨੂੰ ਫਾਇਦਾ ਹੋਊਗਾ ਕਿਉਂਕਿ ਜੇ ਨਾਰੀ ਸ਼ਕਤੀ ਦੀ ਗੱਲ ਹੈ ਜਬ ਤੱਕ ਆਪਣੇ ਆਪ ਦੇ ਵਿੱਚ ਬਹੁਤ ਚੰਗਾ ਕੰਮ ਹੋਵੇਗਾ ਕਿਉਂਕਿ ਵੱਡੇ ਪੱਧਰ ਤੇ 33% ਨਾਰੀ ਸ਼ਕਤੀ ਨੂੰ ਰਾਖਵਾਕਰ ਮਿਲੂਗਾ ਐਸਸੀ ਐਸਟੀ OBC ਨੂੰ ਲੈ ਕੇ ਤਾਂ ਇਸ ਦੇ ਨਾਲ ਦੀ ਨਾਲ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਇੱਕ ਹੌਸਲਾ ਮਿਲੂਗਾ ਜਿਹੜੇ ਕਿ ਘਰੇ ਬੈਠ ਜਾਂਦੇ ਨੇ ਜਿਨ੍ਹਾਂ ਦੇ ਆਪਣੇ ਘਰ ਵਾਲੇ ਭਾਵੇਂ ਕਿ ਉਹ ਪੋਲਿਟਿਕਸ ਦੇ ਵਿੱਚ ਗਰਮ ਹੁੰਦੇ ਨੇ ਪਰ ਨਾਰੀ ਸ਼ਕਤੀ ਨੂੰ ਉਹਨਾਂ ਮਤਲਬ ਉੱਪਰਨ ਦਾ ਮੌਕਾ ਨਹੀਂ ਮਿਲਦਾ ਇਸ ਦੇ ਵਿੱਚ ਇੱਕ ਮੁਸਲਮਨ ਮਹਿਲਾ ਨੂੰ ਲੈ ਕੇ ਵੀ ਗੱਲ ਕੀਤੀ ਗਈ ਸੀ ਕਿ ਕੀ ਉਹਨਾਂ ਦੇ ਧਰਮਜਾਤ ਦੇ ਨਾਲ ਤਾਂ ਨਹੀਂ ਇਸ ਨੂੰ ਜੋੜ ਕੇ ਦੇਖਿਆ ਜਾਵੇਗਾ देखो इस तरह कि है कि ये सवाल चुकाया गया सी पहले कहंदे एससी एसटी ते नालदी नाल ओबीसी दी गल कीती जावे उस तो बाद भाजपा दा जो जवाबी हमला आया कि ऐसी प्रधानमंत्री देता ओबीसी दूसरे पासे ਤੁਸੀਂ ਮੁਸਲਮ ਦੀ ਗੱਲ ਕੀਤੀ ਆ ਤਾਂ ਰਾਖਵੇਂ ਕਰਨ ਦੇ ਵਿੱਚ ਇਹੀ ਸਵਾਲ ਚੁੱਕਿਆ ਜਾ ਰਿਹਾ ਕਿ ਜੇ ਤੁਸੀਂ ਜਣਗਣਨਾ ਕਰਨੀ ਆ ਹੱਦਬੰਦੀ ਕਰਨੀ ਆ ਜਾਂ ਇਹ ਚਾਰੇ ਜਿਹੜੀਆਂ ਕੈਟਾਗਰੀਜ਼ ਹੈਗੀਆਂ ਵਾ ਜਿਹੜੇ ਸਾਡੇ ਸਮਾਜ ਦੇ ਵਿੱਚ ਬਣੀਆਂ ਹੋਈਆਂ ਨੇ ਸਮਾਜਿਕ ਪੱਧਰ ਤੇ ਉਹਨਾਂ ਨੂੰ ਲੈ ਕੇ ਤੁਸੀਂ ਕਿਸ ਪੱਧਰ ਤੇ ਕੰਮ ਕਰੋਗੇ ਇੱਕ ਤਿਹਾਈ ਪੱਧਰ ਤੇ ਕੰਮ ਕਰੋਗੇ एससी एसटी ओबीसी ਨੂੰ ਲੈ ਕੇ ਮੁਸਲਮਾਂ ਨੂੰ ਲੈ ਕੇ ਕਿ ਜਿਸ ਤਰ੍ਹਾਂ 233 ਫੀਟ ਦਾ ਰੱਖਵਾ ਕਰਨ ਦੀ ਗੱਲ ਕੀਤੀ ਗਈ ਉਸ ਨੂੰ ਕਿਸਾ ਸੌਟ ਆਊਟ ਕਰਾਂਗੇ ਤਾਂ ਇਸ ਦੇ ਵਿੱਚ ਇਹ ਸਵਾਲ ਬੜਾ ਸ਼ਸ਼ੋਪਾਣਤਾ ਬਣਿਆ ਹੋਇਆ ਕਿਉਂਕਿ ਇਲੈਕਸ਼ਨ ਤੋਂ ਬਾਅਦ ਕਦੋਂ ਸ਼ੁਰੂਆਤ ਹੁੰਦੀ ਹੈ ਇਸ ਦੀ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ ਪਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਇਹ ਸਭ ਦੇ ਵਿੱਚ ਬਹੁਮਤ ਮਿਲ ਗਿਆ ਲੋਕ ਸਭਾ ਦੇ ਵਿੱਚ ਮਿਲ ਗਿਆ ਤੇ ਹੁਣ ਰਾਜ ਸਭਾ ਦੇ ਵਿੱਚ ਓਬਵੀਅਸ ਆ ਕਿ ਪਾਸ ਜਲਦੀ ਹੋ ਜਾਵੇਗਾ ਪਰ ਹੁਣ ਇਹ ਸਭ ਦੇ ਵਿੱਚ ਜਿਹੜਾ ਇਹ اجلاس ਰੱਖਿਆ ਗਿਆ ਸੀ ਇਸ ਦੇ ਵਿੱਚ ਗੱਲ ਕੀਤੀ ਗਈ ਸੀ ਕਿ ਵਨ ਨੇਸ਼ਨ ਵਨ ਵੋਟ ਦੀ ਗੱਲ ਕੀਤੀ ਗਈ ਸੀ ਤੇ ਨਾਲ ਦੀ ਨਾਲ ਭਾਰਤ ਦਾ ਨਾਮ ਜਿਹੜਾ ਵਾ ਉਹ ਚੇਂਜ ਦੀ ਗੱਲ ਕੀਤੀ ਹੈ ਕਿ ਹਜੇ ਉਹ ਉਹ ਮੁੱਦਾ ਨਹੀਂ ਆਇਆ ਇਸ ਕਰਕੇ ਇਹ ਮੁੱਦਾ ਬਣਾਇਆ ਗਿਆ ਤੇ ਇਹ ਮੁੱਦਾ ਆਪਣੇ ਆਪ ਦੇ ਵਿੱਚ ਬੀਜੇਪੀ ਦੇ ਹੱਕ ਦੇ ਵਿੱਚ ਜਾਊਗਾ ਪਰ ਦੂਸਰੇ ਪਾਸੇ ਵਿਰੋਧੀ ਪਾਰਟੀਆਂ ਨੂੰ ਸਾਈਨ ਕਰਨੇ ਪਏ ਜਾਂ ਹੱਕ ਦੇ ਵਿੱਚ ਆਵਾਜ਼ ਉਠਾਉਣੀ ਵੀ ਕਿਉਂਕਿ ਇਹ ਨਾਰੀ ਸ਼ਕਤੀ ਦੀ ਗੱਲ ਹੈ ਇਸ ਕਰਕੇ ਬੀਜੇਪੀ ਤੇ ਨੰਬਰ ਵਧ ਹੀ ਪਏ ਨੇ ਇਸ ਮੌਕੇ ਜੀ ਜੀ ਅਰਖਣ ਬਿੱਲ ਦੀ ਗੱਲ ਕਰਦੇ ਪਏ ਆ ਪਰ ਇਸ ਦੇ ਵਿੱਚ ਇੱਕ ਗ੍ਰਹਿਮਤ ਅਮਿਤ ਸ਼ਾਹ ਦਾ ਬਿਆਨ ਵੀ ਵਾਇਰਲ ਹੋ ਰਿਹਾ ਤੇ ਉਹ ਕਹਿ ਰਹੇ ਨੇ ਕਿ ਹੁਣ ਮਹਿਲਾਵਾਂ ਨੂੰ ਹੀ ਮਹਿਲਾਵਾਂ ਦੀ ਸੁਰੱਖਿਆ ਕਰਨੀ ਪੈਣੀ ਹੈ ਵੀ ਕਿਉਂ ਕੀ ਪੁਰਸ਼ਾਂ ਦੀ ਹੁਣ ਲੋੜ ਖਤਮ ਹੋ ਗਈ ਹੈ ਦੇਖੋ ਇਸ ਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਹੀ ਹੈ ਕਿ ਜੇਕਰ ਅਸੀਂ ਨਾਰਮਲ ਮਤਲਬ ਪੋਲਿਟੀਕਲ ਗੱਲ ਕੀਤੀ ਜਾਵੇ ਜਾਂ ਰਾਜਨੀਤੀ ਗੱਲ ਕੀਤੀ ਜਾਵੇ 33% ਮਹਿਲਾਵਾਂ ਨੂੰ ਰਾਖਵਾਕਰ ਮਿਲ ਜਾਣਾ ਹੈ ਸੰਸਦ ਦੇ ਵਿੱਚ ਬੈਠਣ ਦੀਆਂ ਤਾਂ ਉਹ ਆਪਣੀਆਂ ਜਿਹੜੀਆਂ ਨਿੱਜੀ ਨਿੱਜੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮੁਸ਼ਕਲਾਂ ਦਰਪੇਸ਼ ਹੁੰਦੀਆਂ ਨੇ ਉਹ ਆਪਣੇ ਵੱਧ ਜਾਣਦੀਆਂ ਨੇ ਇਸ ਕਰਕੇ ਕਿ ਤਨਾ ਕਿਤੇ ਇਹ ਜੇ ਵਾਇਰਲ ਹੋ ਗਿਆ ਬਿਆਨ ਤਾਂ ਆਪਣੇ ਆਪ ਦੇ ਵਿੱਚ ਸਹੀ ਇਸ ਕਰਕੇ ਮੰਨਿਆ ਜਾ ਸਕਦਾ ਹੈ ਕੀਨ ਮਹਿਲਾਵਾਂ ਨੂੰ ਆਪਣੇ ਪ੍ਰੋਬਲਮ ਜ਼ਿਆਦਾ ਪਤਾ ਹੁੰਦੀ ਨੇ ਐਜ਼ ਏ ਜੈਂਟਸ ਚੈਂਸ ਉਸ ਪੱਧਰ ਤੇ ਉਸ ਨਿੱਜੀ ਜ਼ਿੰਦਗੀ ਦੇ ਵਿੱਚ ਨਹੀਂ ਪਤਾ ਹੁੰਦੀ ਕਿ ਮਹਿਲਾਵਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਇਸ ਕਰਕੇ 33% ਮਹਿਲਾਵਾਂ ਆਪਣੇ ਪੱਧਰ ਤੇ ਉਹ ਜਿਹੜੀਆਂ ਆਵਾਜ਼ ਵਾ ਉਹ ਮੁੱਦੇ ਨੇ ਉਹ ਚੁੱਕ ਸਕਦੇ ਨੇ ਵਧੀਆਂ ਪੱਧਰ ਤੇ ਪਰ ਜੇਕਰ ਮੈਂ ਆਪਣੇ ਪੱਧਰ ਤੇ ਗੱਲ ਕਰਾਂ ਕਿ ਤੁਹਾਨੂੰ ਕੀ ਲੱਗਦਾ ਹੈ ਮੇਰੀ ਨਜ਼ਰੀਂ ਨਾਲ ਜੇ ਤੁਸੀਂ ਦੇਖੋਗੇ ਤਾਂ ਮਹਿਲਾਵਾਂ ਠੀਕ ਹੈ ਅਰਖਣ ਦੇ ਵਿੱਚ ਆ ਰਹੀਆਂ ਨੇ ਉਹਨਾਂ ਨੂੰ ਹੱਕ ਮਿਲੇਗਾ ਉਹ ਬੈਠਣਗੇ ਸੰਸਦ ਦੇ ਵਿੱਚ ਸ਼ਾਇਦ ਜਿਹੜੇ ਮੁੱਦੇ ਉੱਠ ਜਾਂਦੇ ਨੇ ਮਹਿਲਾਵਾਂ ਦੇ ਨਾਲ ਜਿਉਂ ਸ਼ੋਸ਼ਣ ਹੋ ਜਾਂਦਾ ਹੈ ਸੈਕਸੁਅਲ ਹਰਾਸਮੈਂਟ ਹੁੰਦੀ ਹੈ ਉਸ ਤਰ੍ਹਾਂ ਦੇ ਮੁੱਦਿਆਂ ਤੇ ਉਹ ਚਰਚਾ ਕਰ ਸਕਣਗੇ ਐਕਸ਼ਨ ਲੈ ਸਕਣਗੇ ਕਿਉਂਕਿ ਅਮਿਤ ਸ਼ਾਹ ਨੇ ਜਿਸ ਤਰੀਕੇ ਨਾਲ ਗੱਲ ਕੀਤੀ ਹੈ ਸ਼ਾਇਦ ਇਹ ਸਵਾਲ ਉਹਨਾਂ ਨੂੰ ਖੁਦ ਤੋਂ ਪੁੱਛਣਾ ਚਾਹੀਦਾ ਹੈ ਆਪਣੇ ਹੀ ਭਾਜਪਾ ਦੇ ਸੰਸਦ ਮੈਂਬਰਾਂ ਤੋਂ ਪੁੱਛਣਾ ਚਾਹੀਦਾ ਹੈ ਕਿ ਆਖਿਰ ਮਹਿਲਾਵਾਂ ਨੂੰ ਅਜਿਹਾ ਕਿਉਂ ਕਰਨਾ ਪੈ ਰਿਹਾ ਹੈ ਜਿਸ ਤਰੀਕੇ ਦੇ ਨਾਲ ਦੇਸ਼ ਦੇ ਮੈਡਲ ਜਤੌਣ ਵਾਲੀਆਂ ਜਿਹੜੀਆਂ ਮਹਿਲਾਵਾਂ ਸੀਗੀਆਂ ਉਹਨਾਂ ਦੇ ਨਾਲ ਹਰਾਸ਼ਮੈਂਟ ਹੋਇਆ ਆਰੋਪੀ ਜਿਹੜਾ ਸੰਸਦ ਦੇ ਵਿੱਚ ਬੈਠ ਕੇ ਭਾਸ਼ਣ ਦੇ ਰਿਹਾ ਹੈ ਇਸ ਕਰਕੇ ਤੁਸੀਂ ਮਤਲਬ ਇਹ ਚੀਜ਼ ਨੂੰ ਮੰਨਦੇ ਪਏ ਹੋ ਕਿ ਬਾਕੀ ਇਹ ਕਿਉਂਕਿ ਜੇ ਸਰਕਾਰ ਦੇ ਵੱਲੋਂ ਇੰਪਲੀਮੈਂਟੇਸ਼ਨ ਲਿਆਂਦਾ ਗਿਆ ਸੰਵਿਧਾਨ ਦੇ ਵਿੱਚ ਪਾਸ ਕਰਵਾਇਆ ਗਿਆ ਉਹ ਸਰਕਾਰ ਦੇ ਹੀ ਆਪਣੇ ਕੁਝ ਬੰਦੇ ਸੰਸਦ ਦੇ ਵਿੱਚ ਬੈਠੇ ਨੇ ਕਿਤੇ ਨਾ ਕਿਤੇ ਸਵਾਲ ਜ਼ਰੂਰ ਇਹ ਵਾਜਿਬ ਬਣਦਾ ਤੇ ਇਸ ਸਮੇਂ ਦੀ ਸਾਰੀ ਚੀਜ਼ ਹੈਗੀ ਹੈ ਸਮੇਂ ਦੀ ਕਹਿੰਦੇ ਕਰਾਮਾਤ ਹੁੰਦੀ ਹੈ ਕਿ ਸਭ ਤੋਂ ਵੱਡੀ ਗੱਲ ਭਾਵੇਂ ਇੰਡੀਆ ਨਾਮ ਦੀ ਗੱਲ ਹੋਵੇ ਭਾਰਤ ਨੂੰ ਕਨਵਰਟ ਭਾਰਤ ਦੇ ਵਿੱਚ ਕਨਵਰਟ ਕਰਨਾ ਭਾਵੇਂ ਉਹ ਵਨ ਨੇਸ਼ਨ ਵਨ ਵੋਟ ਦੀ ਗੱਲ ਹੋਵੇ ਭਾਵੇਂ ਕਿ ਨਾਰਿਸ਼ ਰਾਖਮ ਕਰਨ ਦੀ ਗੱਲ ਹੋਵੇ ਸਭ ਤੋਂ ਸਭ ਦੇ ਵਿੱਚ ਡੈਮੋਕ੍ਰੇਸੀ ਜੋ ਸਾਡੇ ਭਾਰਤ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਵੋਟਾਂ ਦੇ ਵੀ ਦੇਖਣ ਨੂੰ ਮਿਲਦੀ ਹੈ ਕੀ ਡੈਮੋਕ੍ਰੇਸੀ ਦੇ ਵਿੱਚ ਇੱਕ ਵਾਰ ਫਿਰ ਤੋਂ ਭਾਜਪਾ ਨੂੰ ਜਿੱਤ ਨਸੀਬ ਹੋਵੇ ਕੀ ਸਭ ਤੋਂ ਵੱਡੀ ਗੱਲ ਇਹ ਹੈ ਜੇਕਰ ਇਹ ਤਨਸੀਬ ਹੁੰਦੀ ਹੈ ਤਾਂ ਹੀ ਇਹ ਚੀਜ਼ਾਂ ਸਾਰੀਆਂ ਦੁਬਾਰ ਇੱਕ ਵਾਰੀ ਇੰਪਲੀਮੈਂਟੇਸ਼ਨ ਦੇ ਵਿੱਚ ਆਉਣਗੀਆਂ ਬੋਗਨ ਜੀ ਬਹੁਤ ਹੀ ਸੂਝਵਾਨ ਤਰੀਕੇ ਨਾਲ ਤੁਸੀਂ ਗੱਲਾਂ ਨੂੰ ਸਾਂਝੇ ਕੀਤਾ ਦਿਆ ਦਰਸ਼ਕਾਂ ਨੂੰ ਵੀ ਉਮੀਦ ਕਰਦੇ ਹਾਂ ਕਿ ਪਸੰਦ ਆਈਆਂ ਹੋਣੀਆਂ ਤੇ ਇਸੇ ਤਰ੍ਹਾਂ ਹੀ ਹੋਰ ਵੀ ਮੁੱਦਿਆਂ ਨੂੰ ਲੈ ਕੇ ਅ ਰਾਜਾਂ ਸੇਵਾ ਪ੍ਰੋਗਰਾਮ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਤੇ ਇਹਨਾਂ ਮਾਮਲੇ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ ਸਾਡੇ ਇਸ ਪ੍ਰੋਗਰਾਮ ਦੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਵਿਚਾਰਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਰਾਹੀਂ ਜਨਤਾ ਕਰ ਸਕੀਏ ਬਣੇ ਰਹੋ ਐਸਮ ਜਨ نیوز ਦੇ ਨਾਲ